ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਸਭ ਤੋਂ ਪਹਿਲਾਂ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਇੱਕ ਬੈਲ ਆਈਕਨ ਵੀ ਜ਼ਰੂਰ ਦਬਾਇਆ ਕਰੋ, ਕਿਉਂਕਿ ਸਾਡੀ ਵੀਡੀਓ ਦਾ ਹਰ ਇੱਕ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਹੋ ਮੈਂ ਵੀ ਸ਼ੀਸ਼ੇ ਚ ਆਈ ਜਾਂਦੀ ਹਾਂ ਨਾ। ਤੇ ਆਪਾਂ ਅੱਜ ਨਵਰੀਤ ਵਰਗਿਆਂ ਨੂੰ ਉਠਾਇਆ ਸੀ ਵਿਚਾਰਿਆਂ ਨੂੰ, ਹਨਾ। ਉੱਠਣਾ ਔਖਾ ਲੱਗਦਾ ਸੁਬਾਹ ਸੁਬਾਹ, ਉੱਠਣਾ ਤਾਂ ਸਾਰਿਆਂ ਨੂੰ ਔਖਾ ਲੱਗਦਾ, ਪਰ ਬੱਚਿਆਂ ਨੂੰ ਵਿਚਾਰਿਆਂ ਨੂੰ ਵੱਧ ਲੱਗਦਾ ਹੈਗਾ। ਫਿਰ ਕੀ ਕਰੀਏ, ਸਕੂਲ ਮੁਤਾਬਿਕ ਆਪਾਂ ਨੂੰ ਉੱਠਣਾ ਪੈਂਦਾ, ਵੈਨਾਂ ਲੰਘ ਜਾਂਦੀਆਂ, ਮੁੜ ਕੇ ਕੋਈ ਛੱਡਣ ਨਹੀਂ ਜਾਂਦਾ, ਫਿਰ ਗਾਲਾਂ ਪੈਂਦੀਆਂ ਹਨਾ। ਵੈਸੇ ਅੱਜ ਤੱਕ ਨਹੀਂ ਹੋਇਆ, ਅਸੀਂ ਕਦੇ ਵੈਨ ਨਹੀਂ ਟਪਾਈ, ਭੱਜ ਕੇ ਚੜ੍ਹੀਏ, ਕਿਵੇਂ ਮਰਜ਼ੀ ਚੜ੍ਹੀਏ ਅਸੀਂ, ਬਟ ਤਿਆਰ ਹੋ ਜਾਂਦੇ ਹਾਂ ਆਪਾਂ, ਆਪਦੇ ਕੰਮ ਹੈ ਜਿਹੜੇ ਕਰ ਲੈਂਦੇ ਹਾਂ ਭੱਜ ਨੱਠ ਕੇ। ਬਾਹਰੋਂ ਆਪਣੇ ਬਾਜੀ ਹਜੇ ਭੰਗੀ ਨਹੀਂ ਆਏ। ਤੇ ਅੱਜ ਜਿਹੜਾ ਮੌਸਮ ਹੈ ਦੱਸ ਰਹੇ ਆ ਹਨਾ, ਦੋ ਤਿੰਨ ਦਿਨ ਮੌਸਮ ਹੈ ਜਿਹੜਾ ਖਰਾਬ ਰਹਿਣਾ। ਵਧੀਆ ਵੈਸੇ ਮੀਂਹ ਮੂੰਹ ਆ ਜੇ ਇੱਕਦਮ, ਜੇ ਗਰਮੀ ਇੰਨੀਆਂ ਤੱਤੀਆਂ ਹਵਾਵਾਂ ਚੱਲਦੀਆਂ। ਅੱਜ ਵੈਸੇ ਜਦੋਂ ਉੱਠਿਆ ਤੁਹਾਨੂੰ ਦਿਖਾਈ ਦਿੰਦਾ ਹੋਊਗਾ ਤੇ ਹਾਂ ਪੱਤੇ ਹਿੱਲ ਰਹੇ ਦਰਖਤਾਂ ਦੇ, ਜਾਣੀ ਕਿ ਹਵਾ ਜਿਹੜੀ ਬਹੁਤ ਸੋਹਣੀ ਚੱਲੀ ਜਾਂਦੀ ਠੰਡੀ ਠੰਡੀ। ਹਾਂਜੀ ਪੁੱਤ,
ਅਸੀਂ ਤਾਂ ਮੂਹਰੇ ਜਾਂਦੇ ਆ।
ਆ ਛੱਡ ਕੇ ਤੁਸੀਂ ਮੂਹਰੇ ਚੜ੍ਹ ਜਾਂਦੇ ਹੋ ਜਾ ਕੇ, ਬਸ ਫਿਰ ਮਗਰ ਹੀ ਮੈਂ ਆ ਜਾਂਦੀ ਹਾਂ। ਇੰਨਾ ਟਾਈਮ ਤਾਂ ਵੈਨ ਰੁਕਦੀ ਵੀ ਨਹੀਂ, ਨਾ ਹੀ ਅੰਕਲ ਰੋਕਣ, ਆਪਾਂ ਰੈਡੀ ਹੁੰਦੇ ਆ ਬਸ। ਮੇਰਾ ਪਰਸ ਹੀ ਅੰਦਰ ਰਹਿ ਜਾਂਦਾ, ਮੂੰਹ ਚੱਕਣ ਦੀ ਮਾਰੀ ਬਸ ਦੋ ਕੁ ਮਿੰਟ ਮੈਨੂੰ ਲੱਗ ਜਾਂਦੇ ਨੇ। ਚਲੋ ਉੱਠ ਕੇ ਬੁਰਸ਼ ਵਗੈਰਾ ਕਰੋ, ਠੀਕ ਹੈ। ਯੂਨੀਫਾਰਮ ਤੁਹਾਡੀ ਪ੍ਰੈਸ ਕੀਤੀ ਪਈ ਆ, ਲਾ ਦਿਓ ਕੰਬਲ ਨੂੰ। ਤੇ ਨਵਰੀਤ ਦੀ ਜਿਹੜੀ ਬਲੌਗਿੰਗ ਹੈ ਹਨਾ, ਸਭ ਪਸੰਦ ਕਰਦੇ ਆ। ਕੋਈ ਨਹੀਂ, ਆਪਾਂ ਸਿੱਖ ਹੀ ਜਾਣੇ ਆ। ਵੈਸੇ ਮੈਂ ਜ਼ਿਆਦਾ ਨਹੀਂ ਇਹਨੂੰ ਬਲੌਗ ਬਣਾਉਣ ਦੇ ਲਈ ਕਹਿੰਦੀ ਹੁੰਦੀ, ਕਿਉਂਕਿ ਬੱਚੇ ਦਾ ਮੁੜ ਕੇ ਉਵੇਂ ਧਿਆਨ ਹੋ ਜਾਂਦਾ, ਪੜ੍ਹਨ ਵੱਲ ਵੀ ਧਿਆਨ ਦਿੰਦੇ। ਜਦੋਂ ਹੋਮਵਰਕ ਕੰਪਲੀਟ ਕਰ ਲੈਂਦੇ ਆ ਤਾਂ ਫੇਰ ਫੋਨ ਚੱਕਣ ਦਿੰਦੇ ਹੁੰਦੇ। ਇੱਕ ਵਾਰ ਤਾਂ ਸਕੂਲੋਂ ਆ ਕੇ ਤਾਂ ਜ਼ਰੂਰ ਚੱਕਦੇ ਆ, ਬਟ ਮੈਂ ਬਾਹਲਾ ਟਾਈਮ ਨਹੀਂ ਇਹਨਾਂ ਨੂੰ ਦੇਖਣ ਦਿੰਦੀ ਹੁੰਦੀ ਗੀ। ਤੇ ਵੈਸੇ ਬੋਲ ਲੈਂਦੀ, ਬੋਲ ਤਾਂ ਨਾ ਸਮਰੀਤ ਵੀ ਲੈਂਦੀ ਹੈ, ਥੋੜ੍ਹਾ ਜਿਹਾ ਵਿਚਾਰੀ ਸੰਗਦੀ ਆ ਹਨਾ ਸਮਰੀਤ। ਇਹ ਕੈਮਰਾ ਚੱਕ ਲੈਂਦੀ ਹੈਗੀ ਤੇ ਵੀਡੀਓ ਤਾਂ ਬਣਾ ਲੈਂਦੀ ਹੈ, ਪਰ ਬੋਲਦੀ ਨਹੀਂ ਹੈਗੀ। ਇਹ ਸਾਡੀ ਚਲਾਕੂ ਆ ਕੁੜੀ ਹਨਾ, ਇਹ ਬੋਲਦੀ ਹੈ। ਚਲੋ ਜੀ, ਆਪਾਂ ਸਕੂਲ ਜਾਣ ਦੇ ਲਈ ਰੈਡੀ ਹੋ ਕੇ ਫਿਰ ਮਿਲਦੇ ਹਾਂ। ਕਿੱਡਾ
ਮੈਂ ਕਿਹਾ ਵੀ ਕੱਸੀ ਪੱਟਣ ਜਾਣਾ, ਕਹਿੰਦਾ ਹਾਂ ਕਿ ਤਿੰਨ ਸੌ ਰੁਪਿਆ ਜੁਰਮਾਨਾ ਮੈਨੂੰ ਕਹਿੰਦਾ ਵੀ ਘੰਟੇ ਦਾ ਜਿਹੜਾ ਨਾ ਜਾਊਗਾ। ਤੇ ਫਿਰ ਹੱਸਣ ਲੱਗ ਗਿਆ ਵਾ ਕਿ ਜਾਂ ਮੈਨੂੰ ਦੇ ਦਿਓ, ਉਹਦਾ ਪੰਜ ਸੌ ਰੁਪਿਆ ਦਾ ਤੁਹਾਡੀ ਮੈਂ ਪੱਟਿਆ ਆਊਂਗਾ। ਮੈਂ ਕਿਹਾ ਵੀ ਸਾਡਾ ਤਾਂ ਬੰਦਾ ਹੈਗਾ ਹੀ ਆ, ਮੈਂ ਕਿਹਾ ਅਸੀਂ ਤਾਂ ਜਾਣਾ ਹੀ ਆ। ਕਹਿੰਦਾ ਜਾਂ ਫਿਰ ਮੇਰੀ ਪੱਟਿਆ ਆਇਓ, ਕਹਿੰਦਾ ਵੀ ਮੇਰੀ ਵਾਰੀ ਪੱਟਿਆ ਆਇਓ। ਮੈਂ ਕਿਹਾ ਲੈ ਤੂੰ ਪੰਜ ਸੌ ਦੇ ਦੇ, ਅਸੀਂ ਪੱਟਿਆ ਆਵਾਂਗੇ। ਮੁੜ ਕੇ ਹੀ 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 ਕਰਨ ਲੱਗ ਗਿਆ। ਹਾਂ, ਪੰਜ ਸੌ ਦੇਣਾ ਸੌਖਾ ਜਦੋਂ ਬੰਦਾ ਹੈਗਾ।
ਆਪਣੀਆਂ ਟਿੱਡੀਆਂ ਨੂੰ ਕੀ ਹੋਇਆ, ਕਿਉਂ ਖਾਂਦੀਆਂ ਇਹ ਖੁਰਨੀ ਆਪਦੀ?
ਕਿਉਂ
ਅੱਜ ਆਏ ਨਹੀਂ ਹੈਗੇ ਹਨਾ ਸਿੱਟਣ।
ਇਹਨਾਂ ਨੂੰ ਨੀਰਾ ਪਾਤਾ ਸੀ?
ਹਾਂਜੀ, ਮੌਸਮ ਸੋਹਣਾ ਨਾ, ਮੈਂ ਕਿਹਾ ਅੱਜ
ਮੌਸਮ ਤਾਂ ਅੱਜ ਹਵਾ ਵਗਦੀ ਠੰਡੀ ਠੰਡੀ।
ਮੀਂਹ ਆ ਜੇ,
ਮੌਸਮ ਤਾਂ ਅੱਜ ਦੱਸੀ ਜਾਂਦੇ, ਕਹਿੰਦੇ ਵੀ ਬਦਲਣਾ ਹੈਗਾ।
ਆ ਜੇ ਮੀਂਹ ਜਾਂ ਵਧੀਆ।
ਦੇਖੋ ਕਦੋਂ ਬਦਲਦਾ।
ਨਵਰੀਤ ਕੌਰ, ਜਲਦੀ ਨਿਕਲ ਆ ਜਾ ਬਾਥਰੂਮ ਚੋਂ, ਬੀਬੀ ਵੇਟ ਕਰ ਰਹੀ ਹੈ ਤੇਰੀ।
ਪਹਿਲਾਂ ਮੈਨੂੰ ਆਹ ਮੈਂ ਨਾ ਵਰਨਾ ਬਾਹਰ ਜਾ ਕੇ ਆਈ ਮੈਂ।
ਨਹਾਉਂਦੀਆਂ ਨਹੀਂ ਆਖ ਦਿੰਦੀਆਂ, ਅਸੀਂ ਆਪੇ ਨਹਾਵਾਂਗੇ। ਨਵਰੀਤ ਤਾਂ ਨਹਾ ਕੇ ਆ ਗਈ ਸੀ, ਸਮਰੀਤ। ਲਓ ਜੀ, ਰੈਡੀ ਹੋ ਗਏ ਸੀਗੇ ਆਪਾਂ ਤੇ ਮੈਂ ਖੜ ਗਈ ਬੂਟਿਆਂ ਕੋਲੇ। ਵਿਚਾਰਿਆਂ ਨੂੰ ਸਾਰਿਆਂ ਨੂੰ ਨਾ ਪਾਣੀ ਪਾ ਕੇ ਉੱਪਰ ਪਾਣੀ ਛਿੜਕਾਅ ਕਰਨ ਵਾਲਾ, ਕਿਉਂਕਿ ਦੇਖੋ ਮਿੱਟੀ ਨਾਲ ਕਿਵੇਂ ਲੱਗਿਆ। ਫੁੱਲ ਵੀ ਬਹੁਤ ਲੱਗੇ ਹੋਏ ਨੇ ਤੇ ਵੈਨ ਆ ਗਈ, ਆਵਾਜ਼ ਮਾਰੀ ਜਾਂਦੀ ਹੈ। ਚਲੋ ਜੀ। ਹਾਂਜੀ, ਆਪਾਂ ਆ ਗਏ ਸੀ ਸਕੂਲ ਤੋਂ ਤੇ ਆਪਾਂ ਰੈਸਟ ਕਰ ਲਿਆ, ਤਾਂ ਬਹੁਤ ਚਿਰ ਸੌਂ ਗਏ ਘੰਟਾ, ਤੇ ਹੁਣ ਹੋਈ ਆਪਣੇ ਕੰਮਾਂ ਕਾਰਾਂ ਵੱਲ। ਤੇ ਕੱਲ੍ਹ ਨੂੰ ਹੈਗੀ ਆਪਾਂ ਨੂੰ ਛੁੱਟੀ, ਘਰੇ ਵਧੀਆ ਰਵਾਂਗੇ, ਰੈਸਟ ਕਰਾਂਗੇ ਤੇ ਵਲੌਗ ਬਣਾਵਾਂਗੇ ਵਧੀਆ, ਕੋਈ ਰੈਸਪੀ ਬਣਾਵਾਂਗੇ ਕੱਲ੍ਹ ਨੂੰ ਰਹਿ ਕੇ, ਭੈਣ ਦੀ ਇੱਛਾ ਉਹ ਪੂਰੀ ਕਰਾਂਗੇ। ਤੇ ਇਹ ਵੀ ਫੋਨ ਤੇ ਲੱਗੇ ਪਏ ਆ। ਮੈਂ ਨਾ ਇਹ ਤੋਂ ਮੰਗਵਾ ਲਏ ਚੀਕੂ। ਹਾਏ, ਚੀਕੂ ਵੀ ਮੈਂ ਖੱਟੇ ਨਹੀਂ ਦੇਖੇ ਸੀ ਕਦੇ, ਇਹ ਵੀ ਇੰਨੇ ਜ਼ਿਆਦਾ ਖੱਟੇ ਹੋਏ ਪਏ। ਚਲੋ ਜੀ, ਪਾਪਾ ਪੱਠੇ ਪਾਈ ਜਾਂਦੇ ਆ, ਪਸ਼ੂ ਬਣਾਈਏ। ਆ ਗਈ ਫੇਰ ਆਈਸਕ੍ਰੀਮ ਦੀ ਵਾਰੀ। ਠੀਕ ਹੋ ਗਏ ਨਾ ਹੁਣ, ਦੋ ਤਿੰਨ ਦਿਨ ਹੋ ਗਏ।
ਹਮ ਮੰਮਾ ਤਨਿਸ਼ਤੀ ਆਂਗੇ ਮੈਂ ਮਜ਼ੇ ਕਰਾਂਗੇ ਸੀਗਾ।
ਹਾਂਜੀ, ਤਿੰਨ ਚੁੱਟੀਆਂ ਆ ਗਏ ਮਾਮਾ, ਮਜ਼ੇ ਕਰਾਂਗੇ।
ਪਰ ਕੰਮ ਬਾਰੇ ਦਿੱਤੇ ਮੈਨੂੰ।
ਕੋਈ ਗੱਲ ਨਹੀਂ, ਕਰ ਲਿਓ ਵਰਕ ਤਾਂ ਕਰਨੀ ਹੀ, ਨਹੀਂ ਤਾਂ ਫਿਰ ਤਿੰਨ ਦਿਨਾਂ 'ਚ ਘਰੇ ਰਹਿ ਕੇ ਸਭ ਕੁਝ ਭੁੱਲ ਜਾਓਗੇ ਤੁਸੀਂ। ਹੂੰ ਓਕੇ।
ਹਮ,
ਕੀ ਹੈ, ਸਕੈਸ਼ ਪਾਇਆ ਮੰਮਾ ਨੇ ਵਿੱਚ?
ਹਾਂ।
ਆਪਾਂ ਪੀ ਰਹੇ ਹਾਂ ਚਾਹ।
ਦਾਦੀ ਨੇ ਪਾਇਆ ਸੀ।
ਠੀਕ ਹੈ,
ਅੱਜ ਪਾਇਆ ਸੀ ਜਦੋਂ ਆਪਾਂ ਸਕੂਲ ਚ ਜਾ ਰਹੇ ਸੀ।
ਮਗਰੋਂ ਜਮਾਇਆ ਹੋਊਗਾ।
ਹਾਂ, ਦਾਦੀ ਨੇ ਕਾਸ਼ ਵਾਕਮ
ਨਵਰੀਤ ਕਿੱਧਰ ਗਈ?
ਯੂਥ ਨਵਰੀ ਚ
ਉਹਨੂੰ ਦਿੱਤੀ ਨਹੀਂ ਆਈਸਕ੍ਰੀਮ?
ਖਾਂਦੀ ਨਹੀਂ।
ਖਾਂਦੀ ਕਿਉਂ ਨਹੀਂ ਫਿਰ? ਉਹਨੂੰ ਰੱਖਦੀ ਨਾ, ਫਿਰ ਉਹਨੇ ਲੜਨਾਗਾ, ਫਿਰ ਗੁੱਸੇ ਹੋ ਜਾਣਾ ਉਹਨੇ।
ਤਿੰਨ ਪਈਆਂ।
ਤਿੰਨ ਪਈਆਂ ਤੇ ਫਿਰ ਹੁਣ ਹਵਾ ਥੱਲੇ ਰੱਖੇ ਬੈਠੀਆਂ ਤੇ ਖੁਰਨ ਜਾਣਾ। ਖੁਰੀ ਜਾਂਦੀਆਂ ਸਾਰੀਆਂ। ਆਪਦੀ ਖਾ ਕੇ ਨਾ ਫਰਿੱਜ 'ਚ ਰੱਖ ਆ, ਚਲ ਜਾ। ਲਓ ਜੀ, ਟਾਈਮ ਹੋ ਗਿਆ ਸ਼ਾਮ ਦੇ ਪੰਜ ਦਾ। ਅੱਜ ਕੱਪੜੇ ਵਗੈਰਾ ਦਾ ਤੇ ਪੋਚੇ ਦਾ ਕੰਮ ਨਹੀਂ ਸੀਗਾ। ਮੈਂ ਕਿਹਾ ਚਲੋ ਅੱਜ ਆਪਾਂ ਬਣਾਉਣੇ ਆ ਸਬਜ਼ੀ, ਤੇ ਆਪਣੇ ਹੈਗੇ ਘਰ ਦੇ ਕੱਦੂ, ਜਿਹਦੀ ਸਬਜ਼ੀ ਹੈ ਟੇਸਟੀ ਬਣਦੀ ਹੈ। ਸੌਰੀ, ਹੌਲੀ ਹੌਲੀ ਜਾ ਕੇ ਵੈਸੇ ਕੋਈ ਵੀ ਸਬਜ਼ੀ ਆ ਹਨਾ, ਮਾਣਾ ਉਹ ਹੋ ਜਾਂਦਾ, ਕਿਉਂਕਿ ਹੁਣ ਗਰਮੀ ਗਰਮੀ ਤਾਂ ਕੱਦੂ ਹੀ ਚੱਲਣਾ ਗਾ। ਕੁਛ ਘਰ ਦੇ ਕੱਦੂ ਦੀ ਸਬਜ਼ੀ ਦਾ ਵੱਖਰਾ ਟੇਸਟ ਹੁੰਦਾ ਹਨਾ। ਤੇ ਤੜਕਾ ਆਪਾਂ ਲਾਉਣੇ ਹੁੰਦੇ ਆ ਤੇਲ ਦਾ। ਮਸਾਲਾ ਜਿਹੜਾ ਆਪਾਂ ਗ੍ਰਾਈਂਡ ਕਰਕੇ ਰੱਖ ਲਿਆ ਸੀ, ਪਿਆਜ਼ ਤੇ ਲਸਣ। ਲਸਣ ਵੀ ਜਿਹੜੀ ਆਪਣੀ ਘਰ ਦੀ ਹੈ, ਲਿਆ ਕੇ ਸੁੱਕਣੇ ਪਾ ਰੱਖੀ ਹੈ। ਹਜੇ ਪਿਆਜ਼ ਆ ਜਿਹੜੇ ਘੱਟ ਲਿਆਂਦੇ ਨੇ, ਉੱਧਰ ਆਪਣੇ ਉੱਧਰਲੀ ਸਾਈਡ ਲਸਣ ਹੈ। ਚਲੋ ਜੀ, ਲਾਈਏ ਤੜਕਾ, ਫਿਰ ਪਸ਼ੂ ਨੂੰ ਪਾ ਪਿਆ ਕੇ ਪਾਣੀ ਧਾਰਾਂ ਦੇ ਵੱਲ ਹੋਵਾਂਗੇ। ਉਹਨਾਂ ਨੂੰ ਆਪਾਂ ਭੈਣ ਨੂੰ ਆਪਾਂ ਜਿਹੜਾ ਸੂਟ ਹੈ ਆਰਡਰ ਕੀਤਾ ਹੋਇਆ ਸੀ, ਤੇ ਜਿਹੜਾ ਇਹ ਕਲਰ ਹੈ ਮਹਿਰੂਨ ਹੈ, ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ ਸੀਗਾ। ਤੇ ਫਿਰ ਅੱਜ ਹੈ ਜਿਹੜਾ ਮੇਰਾ ਇਹ ਵਾਲਾ ਸੂਟ ਆਪਣਾ ਘਰੇ ਆ ਗਿਆ, ਬਹੁਤ ਹੀ ਸੋਹਣਾ ਗਾ, ਵਧੀਆ ਆਪਾਂ ਇਹਨੂੰ ਤਿਆਰ ਕਰਵਾਵਾਂਗੇ। ਸੋਹਣਾ ਨਵਰੀਤ, ਨਵਰੀਤ ਕੌਰ, ਧਿਆਨ ਕਿੱਥੇ ਤੁਹਾਡਾ? ਹੂੰ ਚਲੋ ਜੀ, ਆਪਾਂ ਪਸ਼ੂ ਨੂੰ ਪਾਣੀ ਵਗੈਰਾ ਪਿਆਇਆ ਹੀ ਸੀਗੇ ਉਧਰੋਂ, ਤੇ ਹੁਣ ਆਪਾਂ ਉਧਰੋਂ ਡਾਕਟਰ ਸਾਹਿਬ ਆਏ ਖੜੇ ਨੇ, ਤੇ ਹੁਣ ਆਪਾਂ ਕੱਢਾਂਗੇ ਧਾਰਾਂ, ਤੇ ਸਬਜ਼ੀ ਵੀ ਆਪਣੀ ਬਣ ਚੁੱਕੀ ਹੈ। ਕੱਢਣਾ ਹੂੰ
ਮਾਂ ਜੀ, ਕੀ ਕਰਦੇ ਹੋ?
ਤੂੰ ਦੱਸ ਮੈਂ ਕੀ ਕਰਦੀ ਆ?
ਤਾਰ ਚੰਨੇ ਹੋ?
ਹੂੰ ਜਦੋਂ ਤੂੰ ਬਲੌਗ ਸਟਾਰਟ ਕਰਦੀ ਹਰੇਕ ਨੂੰ ਇਹ ਕਹਿੰਦੀ ਹੁੰਦੀ, ਕੀ ਕਰਦੇ ਹੋ, ਤੁਹਾਨੂੰ ਕੀ ਲੱਗਦਾ ਵੀ ਅਸੀਂ ਕੀ ਕਰ ਰਹੇ ਹਾਂ?
ਹਮ।
ਮੱਖੀਆਂ ਖਾਈ ਜਾਂਦੀਆਂ, ਪੱਖਾ ਲਾਉਣਾ ਭੁੱਲ ਗਈ। ਤੇ ਗਰਮੀ ਇੰਨੀ ਗਰਮੀ ਹੈ, ਸੁਬਾਹ ਏਡਾ ਸੋਹਣਾ ਮੌਸਮ।
ਹਾਂ, ਬੜੀ ਗਰਮੀ ਆ।
ਹਾਂ, ਬੜੀ ਗਰਮੀ ਹੈ, ਮੱਖੀਆਂ ਖਾ ਗਈਆਂ।
ਦਾਦੀ, ਕੀ ਕਰਦੇ ਹੋ?
ਹਾਂਜੀ। ਬੈਠੇ ਆ ਜੀ, ਦੱਸੋ।
ਹਮ ਇਹ ਕੁਛ ਨਹੀਂ ਬਸ।
ਸਬਜ਼ੀ ਚੀਰਤੀ ਕੱਦੂ ਦੀ।
ਮੈਂ ਵੀ ਚੀਰਤੀ।
ਤੇ ਪੀਲੀ ਟੁੱਟੀ ਪਈ ਸੀ ਉਹਦੀ, ਪੀਲੀ ਦੇ ਦਸੀਆਂ ਬਣਾ ਕੇ ਗੋਲਾ ਬਣਾ ਤਾ।
ਦਾਦੀ, ਕੀ ਕਰਦੇ ਹੋ?
ਹਾਂ। ਕੋਟੀ ਪਾਉਂਦੀ ਆ ਧਨੀਆ ਦੀ।
ਸਿੰਮੂ, ਸਿੰਮੂ, ਕੀ ਕਰਦੇ ਆ?
ਸਮਰੀਤ ਇਹ ਵੇ ਫੋਨ ਵੇਖਣ ਦੇ ਸਮਰੀਤ ਨੇ ਹੋਰ ਕੀ ਕਰਨਾ। ਸਮਰੀਤ ਨੂੰ ਹੈਗਾ ਤਿੰਨ ਛੁੱਟੀਆਂ ਤੇ ਹੁਣ ਫੋਨ ਦਾ ਦਵੱਲੂ ਫੋਨ ਨੂੰ ਮੇਰੇ ਤਾਂ ਖੁੱਲਿਆ ਨਹੀਂ, ਪਤਾ ਨਹੀਂ ਮੇਰੇ ਤਾਂ ਚੱਲਿਆ ਨਹੀਂ, ਪਤਾ ਨਹੀਂ ਕਿਵੇਂ ਚਲਾਈ ਜਾਂਦੀ ਰਹਿੰਦੀ ਹੈ।
ਓਪੋ ਕਰਤੇ ਹੋਗੇ? ਓਪੋ, ਓਪੋ ਕਿੱਥੋਂ?
ਹਾਂ। ਪਤਾ ਕਿਸੇ ਵੇਲੇ ਨਾ ਕਿਤਾਬ ਚੱਕ ਕੇ ਕੋਈ ਕਹਾਣੀ ਪੜ੍ਹ ਲਿਆ ਕਰ, ਕੋਈ ਪੰਜਾਬੀ ਦੀ, ਕੋਈ ਹਿੰਦੀ ਦੀ, ਕੋਈ ਅਹ, ਸ- ਕਹਾਣੀਆਂ ਪੜ੍ਹ, ਨਾਲੇ ਸਾਨੂੰ ਸਾਨੂੰ ਸੁਣਾਇਆ ਕਰ, ਸਾਨੂੰ ਵੀ ਪਤਾ ਲੱਗੇ ਵੀ ਆਹ ਕਹਾਣੀਆਂ ਇਹਦੀ ਕਿਤਾਬ।
ਮੈਂ ਸੁਣਾਵਾਂ ਦਾਦੀ, ਮੈਂ ਸੁਣਾਵਾਂ?
ਹਾਂ, ਸੁਣਾ ਪੁੱਤ।
ਭਰਪੂਰ ਕਾਰੀ ਵਾਲੀ।
ਹਾਂ, ਸਾਨੂੰ ਵੀ ਸੁਣਾਇਆ ਕਰੋ, ਸੁਣਾ ਦੀ ਪੜ੍ਹ ਪੜ੍ਹ ਕੇ।
ਮੌਸਮ ਸੋਹਣਾ, ਬਸ ਗਰਮੀ ਵਾਲੀ ਆ।
ਹਾਂਜੀ।
ਮਾਂ,
ਹੁਣ ਮੈਨੂੰ ਇਹ ਨਾ ਪੁੱਛ ਬਾਬਾ ਕੀ ਕਰਦੇ ਹੋ।
ਐਵੇਂ ਹੀ ਤਾਂ ਪੁੱਛਦਾ ਸੀ ਮੈਂ।
ਅੱਜ ਸ਼ਾਮ ਅੱਜ ਸ਼ਾਮ ਦੇ ਕੰਮਾਂ ਦੀਆਂ ਜਿਹੜੀਆਂ ਡਿਊਟੀਆਂ ਸਾਰੀਆਂ ਮੇਰੇ ਸਿਰ ਹੈ, ਹਨਾ। ਮੈਂ ਪਸ਼ੂ ਦਿੱਤੇ ਟਾਲ, ਉਹ ਜਿਹੜੀ ਥੋੜੀ ਜਿਹੀ ਗਾਂ ਆਪਣੀ ਬੈੜ ਭੱਜਦੀ ਹੈ, ਉਹਨੂੰ ਨਹੀਂ ਮੈਂ ਛੇੜਦੀ ਹੁੰਦੀ, ਉਹਨੂੰ ਮੈਂ ਬੰਨਿਆ ਹੀ ਨਹੀਂ ਹੈਗਾ ਗਾ। ਹੁਣ ਪੱਠੇ ਆਪਾਂ ਇਕੱਠੇ ਕਰਕੇ ਪਾ ਦਿੰਦੇ ਆ, ਤੇਰੇ ਡੈਡੀ ਪਾ ਦੇਣਗੇ। ਲੈ, ਇਹ ਕੀ ਕਰ ਰਹੀ ਹੈ? ਇਹ ਕੀ ਵਲੌਗ ਬਣਾਉਣ ਦਾ ਤਰੀਕਾ? ਮੂੰਹ ਤੇ ਕੈਮਰਾ ਐ ਲਾਈ ਜਾਂਦੀ ਹੈ ਪਿੱਛੇ।
ਤੁਸੀਂ ਤਾਂ ਕਹਿੰਦੇ ਹੁੰਦੇ ਆਂਗੇ ਵੀ ਮੂੰਹ ਤੇ ਮੂੰਹ ਤੇ ਕਰ ਕਰ, ਮੈਂ ਮੂੰਹ ਤੇ ਕਰੀ ਜਾਂਦਾ।
ਹਾਂ, ਫਿਰ ਤੂੰ ਕੈਮਰਾ ਹਿਲਾਉਣੀ ਐ ਥੋੜੀ ਕਿਹਾ ਸੀ ਮੂੰਹ ਤੇ ਕਰਿਆ ਕਰ ਕੈਮਰਾ। ਇੱਕ ਹਨਾ ਆਪਾਂ ਸ਼ਾਮ ਨੂੰ, ਕਿਉਂਕਿ ਆਪਣੇ ਨਹੀਂ ਜ਼ਿਆਦਾ ਫੋਰਵਰਡ ਹੋ ਜਾਂਦੀ ਆ, ਪਸ਼ੂਆਂ ਦੇ ਥੱਲੇ ਆਪਾਂ ਸੁੰਬਰ ਦਿੰਦੇ ਆ, ਨਹੀਂ ਤਾਂ ਫਿਰ ਨਾਲੇ ਤਾਂ ਮੱਛਰ ਹੁੰਦਾ। ਤੇ ਕਈ ਆਖ ਦਿੰਦੇ ਕਿ ਸ਼ਾਮ ਨੂੰ ਜਿਹੜਾ ਸੁੰਬਰਨਾ ਮਾੜਾ ਹੁੰਦਾ, ਤਾਂ ਕਈ ਭੈਣਾਂ ਨੂੰ ਪਤਾ ਹੋਊਗਾ ਹਨਾ ਵੀ ਸ਼ਾਮ ਨੂੰ ਇੱਥੋਂ ਸੁੰਬਰ ਪਸ਼ੂਆਂ ਦੇ ਥੱਲੇ ਸੁੰਬਰਨਾ ਮਾੜਾ ਹੁੰਦਾ ਕਿ ਨਹੀਂ।
ਹੋਏ, ਮੱਖੀਆਂ ਠਾ ਦੇ ਮੇਰੇ ਤੋਂ, ਮੱਖੀਆਂ ਠਾ ਦੇ।
ਵੈਸੇ ਮੇਰੇ ਹਿਸਾਬ ਨਾਲ ਸਾਫ ਸਫਾਈ ਕੀਤੀ ਤਾਂ ਨਹੀਂ ਮਾੜੀ ਹੁੰਦੀ, ਇਹ ਤਾਂ ਵਹਿਮ ਹੁੰਦੇ ਆ, ਕਿਉਂਕਿ ਹੁਣ ਇੱਥੇ ਵਧੀਆ ਸਾਫ਼ ਹੋ ਜੂ, ਰਾਤ ਨੂੰ ਇੱਥੇ ਹਵਾ ਲੱਗ ਕੇ ਜਿਹੜਾ ਥਾਂ ਗਾ ਸੁੱਕ ਜੂਗਾ। ਕੀ ਕਰੀ ਜਾਂਦੇ ਹੋ ਤੁਸੀਂ
ਫੜਦੇ ਆ, ਵਲੌਗ ਬਣਾਉਨੇ ਆ।
ਕੈਮਰਾ ਹਿਲਾ ਕੇ?
ਨਹੀਂ, ਚੁੱਪ ਕਰ ਜਾਣਾ।
ਮੇਰੀ ਗੱਲ ਸੁਣੀ ਹੈ ਪਤਾ ਨਹੀਂ ਨਹੀਂ ਸੁਣੀ ਹੈ, ਮੈਂ ਕਹਿੰਦੀ ਸੀ, ਮੈਂ ਕਿਹਾ ਕਈਆਂ ਭੈਣਾਂ ਨੂੰ ਕਹਿਣੀ, ਮੈਂ ਕਮੈਂਟ ਕਰਕੇ ਦੱਸਿਓ ਵੀ ਪਸ਼ੂਆਂ ਨੂੰ ਪਸ਼ੂਆਂ ਦੇ ਥੱਲੇ ਜਿਹੜੀ ਆਹ ਸ਼ਾਮ ਨੂੰ ਸੁੰਬਰਨਾ ਚੰਗਾ ਹੁੰਦਾ ਕਿ ਮਾੜਾ ਹੁੰਦਾ।
ਸੁਣਿਆ।
ਮੈਂ ਹੱਸ ਰਹੀ ਹਾਂ, ਮੈਂ ਕਿਹਾ ਪਸ਼ੂਆਂ ਥੱਲੇ ਸਾਫ਼ ਸਫਾਈ ਕੀਤੀ ਮਾੜੀ ਨਹੀਂ ਹੁੰਦੀ, ਚੰਗੀ ਹੁੰਦੀ ਹੈ। ਹੁਣ ਉਧਰੋਂ ਦਿਖਾਉਣੇ ਆਪਾਂ, ਦੇਖੋ ਉਧਰ ਉਹਨਾਂ ਨੇ ਕਿਵੇਂ ਬੁਰਾ ਹਾਲ ਕੀਤਾ ਪਾਣੀ ਡੋਲ ਡੋਲ ਕੇ।
ਆਪਣੇ ਬੱਚਿਆਂ ਨੇ।
ਹਾਂ ਬੱਚੇ,
ਮੰਮਾ, ਮੰਮਾ।
ਹਾਂਜੀ ਪੁੱਤ, ਆਜੋ।
ਹਾਂ।
ਸਾਈਡ ਦੀਆਂ ਹੀ ਗਾਈਆਂ ਤੋਂ।
ਹਾਏ, ਮੈਂ ਇੱਥੇ ਹੀ ਵਲੌਗ ਬਣਾ ਰਹੀ।
ਆਹ ਦੇਖ ਇਹਨਾਂ ਨੇ ਕਿੰਨਾ ਬੁਰਾ ਹਾਲ ਕੀਤਾ ਗਾ।
ਹਮ।
ਇਹ ਦੇਖੋ ਕਿੰਨਾ ਨਾਸ ਮਾਰਿਆ ਗਾ। ਤੇ ਹੁਣ ਜੇ ਇੱਥੇ ਆਪਾਂ ਬੋਕਰ ਨਾ ਮਾਰਾਂਗੇ ਤਾਂ ਹੋਰ ਕੀ ਕਰਾਂਗੇ? ਕਿਉਂ ਯੈਸਮੀਨ, ਕੀ ਕਹਿਣਾ ਚਾਹੋਗੇ ਤੁਸੀਂ?
ਫਿਰ ਫੇਰ ਬਤਾ ਦੇਣਗੇ।
ਇਹ ਜਿਹੜੇ ਸਾਡੇ ਸਬਸਕ੍ਰਾਈਬਰ ਨੇ, ਸਾਡੇ ਘਰ ਸਾਨੂੰ ਮਿਲਣ ਆਏ ਨੇ, ਤੇ ਹੁਣ ਮੈਂ ਇਹਨਾਂ ਨੂੰ ਪੁੱਛ ਰਹੀ ਸੀ ਵੀ ਦੱਸੋ ਹੁਣ ਇੱਥੇ ਸੁੰਬਰਨਾ ਬੰਦ ਹੈ ਕਿ ਨਹੀਂ ਬੰਦ?
ਮੈਂ ਤਾਂ ਕੁਛ ਨਹੀਂ ਕਹਿਣਾ। ਬੰਦ ਹੈ।
ਬੰਦ ਹੈ ਚਾਚੀ।
ਬੰਦ ਹੈ ਨਾ?
ਹਾਂ।
ਕਿੰਨਾ ਗੰਦਾ ਕੀਤਾ ਹੋਇਆ ਇਹਨਾਂ ਨੇ। ਹੁਣ ਜਦੋਂ ਆਪਾਂ ਇੱਥੇ ਬੋਕਰ ਮਾਰ ਦਾਂਗੇ, ਇਹਨਾਂ ਨੂੰ ਸਾਈਡ ਤੇ ਟਾਲ ਦਾਂਗੇ ਤਾਂ ਸੁੱਕ ਜੂਗਾ ਇੱਥੋਂ।
ਜੇ ਆਪਾਂ ਮਾਰਾਂਗੇ, ਜੇ ਆਪਾਂ ਮਾਰ ਦੇਣੀ ਫਿਰ ਇਹ ਹੋਰ ਵਧਾ ਦੇਣਗੀਆਂ।
ਹਾਂਜੀ, ਯੈਸ, ਫਿਰ ਇਹ ਵਧਾ ਦੇਣੀਆਂ। ਇਹ ਟੱਪ ਰਹੀਆਂ ਸੀ ਰੱਸਾ
ਜੇ ਆਪਾਂ ਮਾਰ ਦਾਂਗੇ ਹੈ ਫਿਰ ਚੰਗਾ।
ਫਿਰ ਚੰਗਾ। ਤੇ ਉਹ ਦੇਖ ਭਿੜ ਰਹੀਆਂ, ਉਹਨੂੰ ਬਲ ਦੇਣ ਵਾਲਾ ਸੀਗਾ। ਤੇ ਇੱਕ ਨਵਰੀਤ ਕੌਰ, ਆਪਣੇ ਆਹ ਵਿਚਾਰੇ ਬੂਟਿਆਂ ਦਾ ਕਿੰਨਾ ਬੁਰਾ ਹਾਲ ਹੋਇਆ ਪਿਆ, ਇਹਨਾਂ ਨੂੰ ਪਾਣੀ ਪਾਉਣਾ। ਤੇਰੇ ਡੈਡੀ ਨੂੰ ਕਹਿਣੇ ਆ ਪੈਪ ਲਾਉਣਗੇ, ਇਹਨਾਂ ਨੂੰ ਧੋ ਦਈਏ ਅੱਜ। ਐਡੇ ਐਡਾ ਮਿੱਟ ਜੰਮਿਆ ਪਿਆ, ਨਾਲੇ ਦੇਖੀ ਪਾਣੀ ਕਿਵੇਂ ਤੇੜਾਂ ਵਿਚਾਰੇ ਮਿੱਟੀ 'ਚ ਆਈਆਂ।
ਇੱਥੇ ਆ ਲੱਗੇ ਪਏ ਆ, ਆਇਆ ਲੱਗੇ ਪਏ ਆ।
ਆ ਐਡਾ ਸੋਹਣੀ ਗਰੋਥ ਕੀਤੀ ਆ ਬੂਟੇ ਨੇ ਆਪਣੇ ਨੇ। ਆ ਦੇਖੋ ਇੱਥੇ ਸਿੱਟ ਕੇ ਨਾ ਬਰੇਤੀ ਵਗੈਰਾ, ਕਿੰਨਾ ਗੰਦਾ ਥਾਂ ਕੀਤਾ ਪਿਆ।
ਮੰਮਾ, ਮੰਮਾ, ਇੱਥੇ ਆ ਲੱਗੇ ਆ।
ਹਾਂਜੀ, ਇਹ ਤਾਂ ਕਣਕ ਡਿੱਗੀ ਹੋਣੀ ਵਿੱਚ ਪੁੱਤਰੀ।
ਮੰਮਾ, ਆ ਵੱਡਾ ਹੋ ਜਾਂਦਾ ਨਾ।
ਹੋਰ ਇਹਨੂੰ ਪਾਣੀ ਪਾਉਣੇ ਆ, ਲਵਾਉਣੇ ਆ ਪੈਪ।
ਮੰਮਾ, ਤੁਹਾਡੇ ਤੋਂ ਵੱਡਾ ਵੀ।
ਤੇ ਮੌਸਮ ਤੁਹਾਨੂੰ ਦਿਖਾਈ ਦਿੰਦਾ ਹੀ ਹੋਊਗਾ, ਇੰਨਾ ਗੰਦਾ, ਇੰਨੀ ਗਰਮੀ ਹੈ, ਬੁਰਾ ਹਾਲ ਹੀ ਹੈ ਬਸ।
ਮੰਮਾ, ਮੰਮਾ,
ਹਾਂਜੀ,
ਆ ਛੋਟੇ ਛੋਟੇ ਲੱਗੇ ਆ।
ਨਾ ਹੱਥ ਨਹੀਂ ਲਾਉਂਦੇ ਹੁੰਦੇਗੇ,
ਹੱਥ ਨਹੀਂ ਲਾਈਦਾ ਹੁੰਦਾ ਨਾ ਕਰੋ। ਛੋਟੇ ਛੋਟੇ ਲੱਗੇ ਆ,
ਇਹ ਅਮਰੂਦ ਬਣਨਗੇ ਜੇ ਤੇਥੋਂ ਬਚਾ ਰਹਿ ਗਿਆ ਤਾਂ। ਹੱਥ ਨਹੀਂ ਲਾਉਂਦੇ ਹੁੰਦੇ,
ਛੋਟੇ ਛੋਟੇ ਆ, ਪਹਿਲਾਂ ਥੋੜੇ ਵੱਡੇ ਹੁੰਦੇ ਸੀ।
ਉਹ ਵੱਡੇ ਹੋਏ ਆ ਤੇ ਜਿਹੜਾ।
ਆ ਅੰਗੂਰ ਲੱਗੇ ਹੋਏ ਆ।
ਚਾਚੀ ਤਾਂ ਆਹ ਤੋੜ ਤੋੜ ਕੇ ਖਾਈ ਜਾਂਦੇ।
ਹਾਏ ਤੂੰ ਮਰ ਜੇ ਜੀ, ਐਡਾ ਗੁੱਛਾ ਸੀ, ਨਿੱਕੀ ਨਿੱਕੀ ਤੋੜ ਕੇ ਖਾ ਗਈ। ਭਾਜੋ ਇਦੋਂ ਮੁੜ ਕੇ ਮੈਂ ਤੁਹਾਨੂੰ ਨਾ ਇਹ ਦਿਖਾਉਂਦੀ ਨਹੀਂ ਹੈਗੀ ਗੀ। ਜੈਸਮੀਨ ਲਾਇਆ ਕਰ ਚਾਂਟੇ ਇਹਨਾਂ ਦੇ ਨਾ, ਹਟ ਜਾ, ਪੱਤੇ ਨਹੀਂ ਖਿੱਚਣੇ ਹੈਗੇ ਗੇ।
ਜਦੋਂ ਦੇਖੋ ਚਾਚੀ ਦਾ ਇੱਥੋਂ ਆਹ ਜਦੋਂ ਮਾੜੇ ਮੋਟੇ ਵੱਡੇ ਹੋ ਜਾਂਦੇ ਉਦੋਂ ਚੱਕ ਕੇ ਖਾਂਦੇ।
ਮੰਮਾ,
ਸਹੀ ਗੱਲ ਹੈ, ਫਿਰ ਪੱਕ ਜਾਂਦੇ ਇਹ, ਕਿੱਥੇ ਪੱਕਣ ਦਿੰਦੇ ਆ।
ਮੰਮਾ, ਮੰਮ ਇਹ ਖਾਂਦੀ ਆ ਮੰਮਾ, ਹਨਾ? ਝੂਠ ਨਾ ਬੋਲ ਨੀ ਤੂੰ।
ਨੀ ਨੀ ਕੀ ਹੁੰਦਾ ਤੇ ਰੀਬਨ ਆਏ ਖੋਲੇ ਹੈਗੇ, ਬੰਨ ਨਹੀਂ ਸਕਦੀਆਂ ਬੈਕ ਸਾਈਡ।
ਮੰਮਾ, ਮੰਮਾ, ਹਨਾ, ਇਹ ਮੈਂ ਜਦੋਂ ਇਹਨਾਂ ਨੂੰ ਪਾਉਂਦੀ ਆ, ਸਾਰਿਆਂ ਨੂੰ ਮੈਂ ਦੋ ਦੋ ਪਾਉਂਦੀ ਆ, ਦੋ ਦੋ ਵਾਰੀ ਪਾਉਣਾ।
ਹਾਂਜੀ, ਪਾਣੀ ਪੈਪ ਲਾਉਣੇ, ਪੈਪ ਨਾਲ ਧੋਤੇ ਆਣਗੇ ਊਂ।
ਹਾਂ, ਜਦੋਂ ਵੀ ਤੁਸੀਂ ਮੈਂ ਮੈਂ ਮੁਝੇ
ਚਲੋ ਇਹਨਾਂ ਨੂੰ ਟਾਲੀਏ ਤੇ ਸੁੰਬਰੀਏ, ਕਿੰਨਾ ਗੰਦਾ ਥਾਂ ਕੀਤਾ, ਫਿਰ ਦਿਖਾਏ ਵੀ ਕਿੰਨਾ ਸੋਹਣਾ ਬਣ ਜੂ ਥਾਂ। ਵੀ ਡੈਡੀ ਆਉਂਦੇ ਉਹ ਟਾਲਣਗੇ। ਹਾਂਜੀ, ਯੈਸ।
ਆਪਾਂ ਨਿੰਬੂ ਨਿੰਬੂ
ਲਓ ਜੀ, ਪਲੇਨ ਪਲੇਨ ਵੇਖਿਆ, ਪਲਾਨ ਆਪਾਂ ਕਰ ਲਿਆ ਚੇਂਜ, ਕਿਉਂਕਿ ਇਹ ਕਹਿੰਦੇ ਥੋੜਾ ਜ਼ਿਆਦਾ ਹੀ ਗੰਦਾ ਹੋਇਆ ਪਿਆ। ਨਾਲੇ ਤਾਂ ਆਪਾਂ ਇੱਥੇ ਜਿਹੜਾ ਗੋਹਾ ਪਿਆ ਸੀ ਉਹ ਤਾਂ ਆਪਾਂ ਸਿੱਟਤਾ, ਇੱਥੇ ਆਪਾਂ ਨਵਾ ਦਾਂਗੇ ਪਸ਼ੂ ਠੰਡੇ ਠੰਡੇ ਪਾਣੀ ਦੇ ਨਾਲ, ਨਾਲੇ ਇੱਥੋਂ ਥਾਂ ਧੋ ਦਾਂਗੇ। ਫਿਰ ਬਾਹਲਾ ਜ਼ਿਆਦਾ ਗੰਦਾ ਹੋਇਆ ਪਿਆ ਸੀ, ਬੋਕਰ ਵੈਸੇ ਤਾਂ ਮਾਰਤੀ ਸੀ ਪਰ ਫਿਰ ਵੀ ਸਾਫ਼ ਨਹੀਂ ਹੁੰਦਾ ਸੀਗਾ। ਇਹ ਪੈਪ ਤੋਂ ਠੰਡਾ ਠੰਡਾ ਪਾਣੀ ਪੈ ਗਿਆ। ਕੀ ਹਲੋ
ਹੈਂ
ਧਰਤਾ ਪੈਰ ਉੱਤੇ, ਡਿੱਗਣਾ ਜਾਇਓ ਤੁਸੀਂ।
ਪਹਿਲਾਂ ਤੂੰ ਉੱਤਰ ਜਾ, ਫਿਰ ਮੈਂ ਹੱਥ ਆ ਪੈਰ ਸੈੱਟ ਕਰਾਂ।
ਇਹਨਾਂ ਨੂੰ ਵੀ ਨਵਾਉਣੀਆਂ ਕਿ ਹੂੰ ਗਰਮੀ ਵਾਲੀ ਹੈ ਤਾਂ।
ਉਹ ਸਾਰੀਆਂ ਹੀ ਨਵਾ ਦਿੰਦਾ ਹੁਣ, ਉਹ ਵੀ ਨਵਾਈ ਦਿੰਦਾ, ਹੋਰ ਨਵਾਈ ਦਿੰਦਾ।
ਉਹ ਚਾਚਾ ਪਹੁੰਚ ਗਿਆ।
ਲੈ ਚਾਚਾ ਆ ਗਿਆ ਤੇ ਚਾਚੇ ਨੂੰ ਪਾਣੀ ਪਿਆ ਕੇ ਨਾ ਤੇ ਮੇਰੇ ਬੜਕੇ ਚ ਦੋ ਸੌ ਰੁਪਇਆ ਦੇ ਦੇ ਇਹਨੂੰ।
ਠੀਕ ਹੈ, ਬਸ ਭਰ ਗਈ।
ਆ ਨਿਕਲ ਜੂ ਨਾ ਤੂੜੀ ਜੀ ਤਾਂ ਕਰਕੇ।
ਇਹ ਪੱਠੇ ਖਾਂਦੀ ਖਾਂਦੀ ਵਿੱਚ ਮੂੰਹ ਪਾ ਦਿੰਦੀ ਹੈ ਇਹਦੇ ਕਤਾਂਗੋਂ, ਫਿਰ ਜਿਹੜੇ ਮੂੰਹ ਦੇ ਵਿੱਚ ਪੱਠੇ ਹੁੰਦੇ ਸਾਰੇ ਵਿੱਚ ਖੁਰਨੀ ਦੇ ਆ ਇਹਦੇ ਚ ਆ ਜਾਂਦੇ ਆ ਥਾਲੀ ਦੇ ਵਿੱਚ। ਖੇਲ ਖੇਲ।
ਛੇ ਚ
ਸਰਦੀਆਂ ਦੇ ਵਿੱਚ ਆਪਾਂ ਇਹਦੇ ਚ ਪਾ ਲੈਂਦੇ ਹਾਂ ਪੱਠੇ, ਵੱਛੀਆਂ ਬੰਨ੍ਹ ਦਿੰਦੇ ਸੀ ਜਦੋਂ ਛੋਟੀਆਂ ਸੀਗੀਆਂ। ਹੁਣ ਆਪਾਂ ਪਾਣੀ ਕਿਉਂਕਿ ਭਰ ਕੇ ਆਪਾਂ ਰੱਖ ਦਿੰਦੇ ਹਾਂ, ਜਦੋਂ ਵੀ ਇਹਨਾਂ ਨੂੰ ਪਿਆਸ ਲੱਗਦੀ ਹੈ ਵਧੀਆ ਇੱਥੇ ਨੇੜੇ ਪੀ ਲੈਂਦੇ ਹਾਂ। ਨਾਲੇ ਵਾਰੀ ਵਾਰੀ ਖੋਲ੍ਹਣੀਆਂ ਔਖੀਆਂ, ਕਿਉਂਕਿ ਫਿਰ ਆਪਾਂ ਨੂੰ ਉਹ ਵਾਲੀ ਖੇਲ ਤੇ ਲਿਆਉਣੀਆਂ ਪੈਂਦੀਆਂ ਗਾ। ਹੁਣ ਤਾਂ ਸੁਬਾਹ ਸ਼ਾਮ ਦੋ ਟਾਈਮ ਨਵਾਉਣੀਆਂ ਪਿਆ ਕਰਦੀਆਂ।
ਹੋਰ ਗਰਮੀ ਬਹੁਤ ਆ।
ਇੱਕ ਇੱਥੇ ਵੀ ਆਪਣੇ ਪੱਖੇ ਦਾ ਤੇ ਲਾਈਟ ਦਾ ਪ੍ਰਬੰਧ ਕਰੋ, ਹੁਣ ਤਾਂ ਗਰਮੀ ਉਦੋਂ ਬਾਅਦ।
ਉਹਨੂੰ ਕਿਹਾ, ਉਹ ਕਿਹੜਾ ਆਖੇ ਲੱਗਦਾ। ਕਿੰਨੇ ਵਾਰੀ ਉਹਨੂੰ ਕਹਿਤਾ ਵੀ ਭਾਈ ਲਾ ਦੇ ਇੱਥੇ ਬੋਰਡ, ਲਾ ਦੇ ਬੋਰਡ, ਨਹੀਂ ਲੱਗਦਾ।
ਹੋਰ ਹੁਣ ਜਦੋਂ ਰਾਤ ਨੂੰ ਇੱਕ
ਕੱਲ ਆਖੀ ਜਾਵੇ ਏਸੀ ਦੀ ਸਰਵਿਸ ਕਰਵਾ ਲਾ, ਤੇ ਮੈਂ ਜਿਹੜਾ ਕੰਮ ਕਰਨ ਵਾਲਾ ਤੈਨੂੰ ਕਿਹਾ ਉਹ ਕਰਦਾ ਨਹੀਂ।
ਚੱਲ ਦੇਖਣਗੇ ਹੀ ਉਹ, ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਸਾਨੂੰ ਕਹਿ ਰਹੇ ਆ,
ਹਾਂ, ਵਲੌਗ ਵੇਖਣਗੇ ਉਹਨੂੰ ਪਤਾ ਲੱਗ ਜੂਗਾ।
ਸਾਨੂੰ ਕਹਿ ਰਹੇ ਆ। ਚਲੋ ਜੀ, ਨਵਾਓ ਤੁਸੀਂ ਪਸ਼ੂ। ਜਦੋਂ ਇਹਨਾਂ ਵਾਲੇ ਮੈਨੂੰ ਆਵਾਜ਼ ਮਾਰ ਦਿਓ, ਮੈਂ ਪ- ਇਹਨਾਂ 'ਚ ਪਾਣੀ ਪਾ ਦੂੰਗੀ ਬੂਟਿਆਂ 'ਚ ਸਾਰਿਆਂ 'ਚ।
ਹਾਂ, ਦੋ ਬਾਲਟੀਆਂ ਚੱਕ ਲਈ।
ਹਾਏ, ਇਹਦੇ ਵੀ ਫੁੱਲ ਲੱਗਿਆ ਏ। ਗੱਲ ਕਰ, ਗਰਮੀ ਮਚਾ ਦੂਗੀ।
ਹੁਣ ਚਾਚੇ ਨੂੰ ਪੈਸੇ ਪਾ ਦੇ।
ਫੜਾਉਣੀ ਆ ਪੈਸੇ। ਲਓ ਜੀ, ਟਾਈਮ ਹੋ ਗਿਆ ਸਵਾ ਨੌ ਦਾ। ਅਸੀਂ ਪਤਾ ਕੀ ਕੀਤਾ, ਵੈਸੇ ਤਾਂ ਕੱਲ ਨੂੰ ਛੁੱਟੀ ਸੀਗੀ।
ਸਵਾ ਨੌ ਹੋ ਗਏ।
ਹਾਂਜੀ, ਸਵਾ ਨੌ ਹੋ ਗਏ। ਫਿਰ ਆਏ ਆ ਵੀ ਦੁਪਹਿਰੇ ਕੰਮ ਕਾਰ ਕਰਦੇ ਨੂੰ ਦਸ ਗਿਆਰਾਂ ਵੱਜ ਜਾਂਦੇ ਮੁੜ ਕੇ। ਹੁਣ ਜਿਹੜੀ ਗਰਮੀ ਇੰਨੀ ਜ਼ਿਆਦਾ ਹੁੰਦੀ ਵੀ ਦੁਪਹਿਰੇ ਨਹੀਂ ਧੋਤਾ ਜਾਂਦਾ। ਇੱਕ ਸਾਡਾ ਜਿਹੜਾ ਵਿਹੜਾ ਵੱਡਾ ਹੋਣ ਕਰਕੇ ਇਕੱਲੇ ਜਾਣੇ ਦੇ ਵੱਸ ਦੀ ਗੱਲ ਨਹੀਂ ਹੈਗੀ ਗੀ। ਹੁਣ ਇਹ ਪੈਪ ਮਾਰੀ ਜਾਣਗੇ ਤੇ ਮੈਂ ਅੱਗੇ ਅੱਗੇ ਬੋਕਰ ਮਾਰੀ ਜਾਊਂਗੀ। ਤੇ ਚਲੋ ਹੁਣ ਤਾਂ ਕੋਈ ਅੱਧਾ ਪੌਣਾ ਘੰਟਾ ਲੱਗ ਜੂਗਾ, ਕੁਛ ਨਹੀਂ ਹੁੰਦਾ ਗਾ। ਤੇ ਉਹੀ ਤੜਕੇ ਦਸ ਮਿੰਟ ਘੰਟ ਹਾਂ ਘੰਟਾ ਲੱਗੂਗਾ।
ਘੰਟਾ, ਅੱਧਾ ਪੌਣਾ ਘੰਟਾ ਨਹੀਂ, ਘੰਟਾ ਘੱਟੋ ਘੱਟ।
ਤੇ ਦਸ ਮਿੰਟ ਤੜਕੇ ਹੋਰ ਅੱਧਾ ਘੰਟਾ ਲੇਟ ਉੱਠ ਖੜਾਂਗੇ, ਕਿਹੜਾ ਜਾਣਾ ਹੈਗਾ ਗਾ।
ਛੱਡ ਕੇ ਸਹੀ ਗੱਲ।
ਤੇ ਇੰਨੇ ਨੇ ਕਿਉਂਕਿ ਤੂੜੀ ਤੰਦ ਸਾਂਭਣ ਤੋਂ ਬਾਅਦ ਨਾ ਆਪਣਾ ਜਿਹੜਾ ਵਿਹੜੇ ਦੀ ਸਾਫ਼ ਸਫਾਈ, ਵਿਹੜੇ ਦੀ ਜਿਹੜੀ, ਓਕੇ ਓਕੇ, ਕਿਉਂਕਿ
ਹੈਲੋ ਗਾਇਸ।
ਰਮਨ, ਤੂੰ ਆਪ ਹੀ ਬਣਾ ਦੇ।
ਕਣਕ ਤੇ ਤੂੜੀ ਵਗੈਰਾ ਸਾਂਭਣ ਤੋਂ ਬਾਅਦ ਆ ਜਿਹੜੀ ਆਪਾਂ ਦੋ ਵਿਹੜੇ ਦੀ ਸਫਾਈ ਨਹੀਂ ਹੋਈ ਸੀਗੀ, ਤਾਂ ਕਰਕੇ ਬਸ ਹੁਣ ਦਿਨੇ ਤਾਂ ਟਾਈਮ ਟੂਮ ਘੱਟ ਹੀ ਲੱਗਦਾ। ਤੇ ਹੁਣ ਆਪਾਂ ਤਾਂ ਕਰਕੇ ਹੁਣ ਕੁਛ ਨਹੀਂ ਹੁੰਦਾ, ਹੁਣ ਹੀ ਧੋ ਦਾਂਗੇ। ਦੇਖੋ ਰੈੱਡ ਰੈੱਡ ਫਰਸ਼ ਹੈ ਜਿਹੜੀ ਨਿਕਲਿਆ ਇਹ ਪੈਪ ਮਾਰੀ ਜਾਂਦੀ ਹੈ ਤੇ ਆਪਾਂ ਆਪਣੇ ਹੱਥ 'ਚ ਇਹ ਹਥਿਆਰ ਹੈ, ਇਹਦੇ ਨਾਲ ਹੁਣ ਬਸ ਆਹੋ ਕਰ ਦਾਂਗੇ। ਦੇਖੋ ਇੱਥੇ ਇੰਨੀ ਜ਼ਿਆਦਾ ਗਾਰ ਹੈ ਤੇ ਇੱਥੇ ਜਿੰਨੇ ਜਿੰਨੇ ਧੋਈ ਜਾਂਦੇ ਰੈੱਡ ਰੈੱਡ ਫਰਸ਼ ਨਿਕਲੀ ਜਾਂਦੀ ਹੈ, ਕਿਉਂਕਿ ਜਦੋਂ ਸੁਬਾਹ ਸੁੰਬਰਦੇ ਆ ਨਾ ਤੇ ਉਦੋਂ ਉਦੋਂ ਪਤਾ ਲੱਗਦਾ ਹੁੰਦਾ ਐ ਚਿੱਟਾ ਚਿੱਟਾ ਕੱਚੇ ਥਾਂ ਵਰਗੀ ਜਿਹੜੀ ਫਰਸ਼ ਹੋਈ ਪਈ ਸੀ, ਬੁਰਾ ਹਾਲ। ਵੈਸੇ ਤਾਂ ਮੀਂਹ ਵਗੈਰਾ ਵੀ ਦੱਸ ਰਹੇ ਆ ਕੱਲ੍ਹ ਦਾ, ਹਨਾ, ਵੇਖੀ ਜਾਊਗੀ, ਜਾਂ ਤਾਂ ਫਿਰ ਮਿਹਨਤ ਬੇਕਾਰ ਹੀ ਹੈ। ਦੇਖੋ ਏਦਾਂ ਮਿਹਨਤ ਹੋ ਰਹੀ ਹੈਗੀ, ਬੈਂਟਰੀ ਹੈ ਜਿਹੜੀ ਇਹ ਮੱਥੇ ਵਾਲੀ ਹੈ ਤੇ ਏਦਾਂ ਬੰਨ ਕੇ ਫਿਰ ਨੀਚੇ ਕਿਉਂਕਿ ਚਾਨਣ ਪੈਂਦਾ ਹੈਗਾ, ਤਾਂ ਕਰਕੇ ਫਿਰ ਜਿਹੜਾ ਸਾਫ਼ ਹੈ ਜਿਹੜੇ ਪਾਈਪ ਨਾਲ ਜਿਹੜੀ ਫਰਸ਼ ਆਪਣੀ ਚੰਗੀ ਤਰ੍ਹਾਂ ਸਾਫ਼ ਹੋ ਜੇ। ਆਹ ਦੇਖ ਲਓ ਭੈਣ ਜੀ ਜਮਾਂ ਗਿੱਲੀਆਂ ਹੋਈਆਂ ਬੈਠੀਆਂ। ਇਹ ਕੀ ਹੋ ਰਿਹਾ? ਚਾਂਟੇ ਪੈਣਗੇ ਫਿਰ, ਇੱਧਰ ਆ ਜਾ।
ਪਾਣੀ ਨਾ ਪਾ ਦੀ ਨਹੀਂ ਫੋਨ ਦੇ ਵਿੱਚ ਕਿਤੇ। ਉਧਰੋਂ ਕੱਢ ਲਿਆ ਤਾਂ ਸੀਟ ਥੱਲੇ।
ਸਮਰੀਤ, ਪਾਣੀ ਨਿਕਲੀ ਜਾਂਦਾ। ਕੀ ਕਹਿੰਦੀ ਸੀ ਮੈਂ ਦੱਸੀ? ਹਾਏ, ਤੇਰੇ ਲਾਲ ਲਾਲ ਅੱਖਾਂ ਆਈ ਜਾਂਦੀਆਂ। ਹਾਏ ਸੱਚੀ।
ਆ ਇੱਟਾਂ ਇਹਨਾਂ ਲਿਆ ਲਿਆ ਕੇ ਦਲੇ ਜੇ ਸਿੱਟ ਤੇ ਨਾ ਇਹਨਾਂ ਨੇ ਖੇਡਣਾ ਨਾ ਵਾਸਤਾ। ਡੇਲੀ ਸੁੰਬਰਨ ਵੇਲੇ ਪਾਸੇ ਕਰਨੇ ਪੈਂਦੇ ਚੱਕ ਚੱਕ ਕੇ। ਉੱਪਰ ਕੀ ਆ?
ਮੌਸਮ ਆ।
ਵਾਰੀ ਵਾਰੀ ਕੈਮਰਾ ਨਹੀਂ ਪੁੱਤ ਘੁਮਾਉਂਦੇ ਹੁੰਦੇ।
ਰਾਤ ਆ ਯਾਨੀ।
ਤੇਰੇ ਆਸਟ੍ਰੇਲੀਆ ਵਾਲੇ ਫੁੱਫੜ ਜੀ ਆਖ ਦਿੰਦੇ ਕੈਮਰਾ ਹੀ ਝੁਕਾਈ ਜਾਂਦੇ ਰਹਿੰਦੇ ਹੋ ਤੁਸੀਂ, ਚੱਕਰ ਆਉਣ ਲਾ ਦਿੰਦੇ ਹੋ। ਲਓ ਜੀ, ਟਾਈਮ ਹੋ ਗਿਆ ਦਸ ਦਾ। ਸਮਰੀਤ ਨਹਾ ਕੇ ਚਲੀ ਗਈ ਤੇ ਆਪਾਂ ਵੀ ਆਪਣੇ ਜਿਹੜੇ ਸਾਰੇ ਵਿਹੜੇ ਦੀ, ਹਾਂ, ਸਾਰੇ ਵਿਹੜੇ ਦੀ ਸਫਾਈ ਕਰਤੀ।
ਮੈਂ ਵੀ ਨਹੀਂ ਨਹਾਤੀ ਹਜੇ।
ਤੇ ਟਾਈਮ ਮੈਂ ਸ਼ਾਇਦ ਦਸ ਦਸ ਪੌਣੇ ਇੱਕ ਘੰਟੇ ਵਿੱਚ ਦੀ ਮੈਂ ਕਿਹਾ ਸੀ, ਸਹੀ ਪੌਣਾ ਘੰਟਾ ਲੱਗਿਆ ਆਪਾਂ ਨੂੰ। ਤੇ ਆਪਾਂ ਆਪਣਾ ਜਿਹੜਾ ਕੰਮ ਹੈ ਸਾਰਾ ਡਨ ਕਰਤਾ, ਟੈਨਸ਼ਨ ਫਰੀ ਹੋ ਗਏ, ਕੰਮ ਨਿਬੜਿਆ ਵਧੀਆ। ਹੁਣ ਤਾਂ ਥੋੜੇ ਜਿਹੇ ਟਾਈਮ ਨਾਲ ਦਿਨ ਐਵੇਂ ਹੋਈ ਜਾਂਦਾ, ਧੋਣਾ ਧੋਣਾ ਧੋਣਾ, ਵਿਹੜਾ ਧੋਣਾ, ਨਾ ਹੀ ਕਿਸੇ ਕੋਲ ਟਾਈਮ ਹੁੰਦਾ। ਤੇ ਚਲੋ ਜੀ, ਕਈ ਆਖਣਗੇ ਹਨਾ ਵੀ ਅੱਧ- ਕਈ ਤਾਂ ਭੈਣ ਭਾਈ ਆਖਣਗੇ ਵੀ ਇਹਨਾਂ ਨੂੰ ਕੀ ਕਮਲ ਛੁੱਟਿਆ ਅੱਧੀ ਰਾਤ ਨੂੰ।
ਬਾਏ ਬਾਏ ਦੋਸਤੋ।
ਬਸ ਕਮਲ ਹੀ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਵਿਹੜੇ ਦੀ ਸਫਾਈ ਹੋ ਗਈ। ਸਾਨੂੰ ਤਾਂ ਬਾਹਲਾ ਵੱਡਾ ਯੁੱਧ ਲੱਗਦਾ ਹੁੰਦਾ ਵਿਹੜਾ ਧੋਣਾ।
ਲੈ ਪਤਾ ਬੈਟਰੀ ਰੱਖ
ਤੇ ਚਲੋ ਠੀਕ ਹੈ ਜੀ, ਆਪਾਂ ਇਹਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।
ਛੱਡ ਲੈ ਜੀ ਹੁਣ। ਉਹ ਤਾਂ ਭੱਜ ਗਈ ਸੀ।
ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਇੱਕ ਆਪਣਾ ਕਮੈਂਟ ਛੱਡਿਆ ਕਰੋ ਛੋਟਾ ਜਿਹਾ।
ਹਾਏ ਠੰਡ,
ਚੱਲ ਨਹਾ, ਠੰਡ ਨੂੰ ਤਾਂ ਹੈਗਾ ਪੋਹ ਦਾ ਮਹੀਨਾ।
ਮੈਨੂੰ ਤਾਂ ਠੰਡ ਲੱਗਦੀ, ਸੋਨੂੰ ਨੀ ਲੱਗਦੀ। ਤੁਸੀਂ ਵੱਡੇ, ਅਸੀਂ ਛੋਟੇ ਆ।
ਅੱਛਾ ਚਲੋ, ਦੁੱਧ ਪੀਓ ਫਿਰ ਤੁਸੀਂ ਹੁਣ।